kapurthala देर रात एक सड़क दुर्घटना हुई, जिसमें एक बुजुर्ग मोटरसाइकिल सवार को सामने से गलत दिशा में आ रहे तीन एक्टिवा सवार नौजवानों ने टक्कर मार दी, जिसके चलते बुजुर्ग समेत कुल तीन लोग जख्मी हुए। इसके बाद जब सड़क पर चोटिल लोगों के देख कुछ राहगीरों ने एम्बुलेंस बुलाने के लिए बार बार एक सौ आठ पर संपर्क किया तो करीब चालीस मिनट तक कोई भी सहायता न मिली और फिर पुलिस के आने के बाद एक नहीं दो दो एम्बुलेंस आई, पर तब तक घायल लोगों को ई रिक्शा की मदद से अस्पताल पहुंचाया गया। एम्बुलेंस की देर के चलते घायल सड़क पर ही तड़पते रहे और खून बहता रहा, जिसकी निंदा गुजर रहे लोगों ने भी की। राजेंद्र कुमार की विशेष रिपोर्ट।
ਐਕਸੀਡੈਂਟ ਹੋਇਆ ਸੀਗਾ ਹੁਣੀ ਥੋੜੀ ਦੇਰ ਪਹਿਲਾਂ ਤੇ ਹੁਣ ਐਂਬੂਲੈਂਸ ਇੱਥੇ ਨਹੀਂ ਪਹੁੰਚੀ, ਪੁਲਿਸ ਪਹੁੰਚ ਚੁੱਕੀ ਹੈ। ਕਾਫੀ ਅ, ਦੇਰ ਇੱਥੇ ਜਿਹੜਾ ਵਾ ਅ, ਜੇ ਆਪਾਂ ਗੱਲ ਕਰੀਏ, ਪੇਸ਼ੈਂਟ ਇੱਥੇ ਲੰਮੇ ਪਿਆ ਰਿਹਾ ਸੜਕ ਤੇ, ਕੀ ਕਹੋਗੇ?
ਦੇਖੋ, ਤੁਸੀਂ ਮੀਡੀਆ ਦਾ ਕੰਮ ਕਰ ਰਹੇ ਹੋ, ਚੌਥਾ ਥੰਮ੍ਹ ਮੰਨੇ ਗਏ ਹੋ ਤੁਸੀਂ ਵੀ ਅੱਜ ਦੇ ਸਮੇਂ 'ਚ ਲੋਕਤੰਤਰ ਵਿੱਚ। ਵੀਹ ਤੋਂ ਪੱਚੀ ਮਿੰਟ ਬੀਤ ਜਾਣ ਤੋਂ ਬਾਅਦ ਵੀ ਉਹ ਵਿਚਾਰੇ ਦਾ, ਮੈਂ ਜਦੋਂ ਆ ਕੇ ਦੇਖਿਆ, ਕਿਉਂਕਿ ਮੇਰੀ ਸਾਹਮਣੇ ਰਿਹਾਇਸ਼ ਹੈ, ਤੁਸੀਂ ਪਹਿਲੋਂ ਖੜੇ ਸੀ, ਤੁਸੀਂ ਲੋਕਾਂ ਨੂੰ ਵਿੱਚ ਐਂਬੂਲੈਂਸ ਨੂੰ ਤੁਸੀਂ ਵੀ ਫੋਨ ਕੀਤਾ, ਪੁਲਿਸ ਪਹੁੰਚ ਗਈ, ਪਰ ਪੱਚੀ ਮਿੰਟ ਬੀਤ ਤੋਂ ਬਾਅਦ ਵੀ ਉਹਦਾ ਪਰਿਵਾਰ ਪਹੁੰਚ ਗਿਆ ਪੱਚੀ ਮਿੰਟ 'ਚ, ਪਰ ਐਂਬੂਲੈਂਸ ਨਹੀਂ ਪਹੁੰਚੀ। ਇਹ ਤੋਂ ਮਾੜੇ ਹਾਲਾਤ ਕਪੂਰਥਲੇ 'ਚ ਮੈਨੂੰ ਨਹੀਂ ਲੱਗਦਾ ਹੋ ਸਕਦੇ ਆ ਕਿ ਜਿਹਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਜਿੰਨਾ ਇੰਨਾ ਵੱਡਾ ਐਕਸੀਡੈਂਟ ਪਹਿਲਾਂ ਹੋ ਗਿਆ, ਦੂਜੇ ਪਾਸੇ ਉਹਨੂੰ ਐਂਬੂਲੈਂਸ ਦੀ ਸੇਵਾ ਨਹੀਂ ਮਿਲ ਪਾ ਰਹੀ, ਜਿਹਦੇ ਕਿ ਉਹਦੇ ਵੀ ਇਹ ਪੈਸੇ ਚਾਰਜ ਕਰਦੇ ਆ। ਤੇ ਇਹ ਤੋਂ ਜਿਹੜੀ ਆ ਦੁਖਦਾਈ ਮਾੜੇ ਹਾਲਾਤ ਕਪੂਰਥਲੇ 'ਚ ਮੈਨੂੰ ਨਹੀਂ ਲੱਗਦਾ ਹੋਰ ਕੋਈ ਹੋ ਸਕਦਾ।
ਤੇ ਅ, ਤੁਹਾਨੂੰ ਕਿਸ ਤਰ੍ਹਾਂ ਸੂਚਨਾ ਮਿਲੀ?
ਅਸੀਂ ਤੇ ਵੈਸੇ ਗਸ਼ਤ ਕਰਦੇ ਆ ਰਹੇ ਸੀ, ਇੱਥੇ ਆਏ ਰੱਛ ਵੇਖਿਆ ਵਾ ਤੇ ਵੇਖਿਆ ਐਕਸੀਡੈਂਟ, ਇੱਕ ਸੌ ਅੱਠ ਐਂਬੂਲੈਂਸ ਕੀਤੀ ਕਾਲ, ਇੱਕ ਸੌ ਐਂਬੂਲੈਂਸ ਇੱਕ ਸੌ ਅੱਠ ਆ ਗਈ।
ਹਾਂ, ਹਾਂ। ਪਰ ਜੇ ਆਪਾਂ ਇੱਕ ਸੌ ਅੱਠ ਦੀ ਗੱਲ ਕਰੀਏ, ਕਾਫੀ ਸਮਾਂ ਪਹਿਲੇ ਜਿਹੜੇ ਵਾ ਕਾਫੀ ਜਿਹੜੇ ਲੋਕ ਆ, ਆਮ ਪਬਲਿਕ ਜਿਹੜੀ ਉੱਥੇ ਫੋਨ ਕਰਦੀ ਰਹੀ, ਪਰ ਇੱਥੇ ਪਹੁੰਚ ਨਹੀਂ ਪਾਈ।
ਨਹੀਂ, ਮੇਰੇ ਜਦੋਂ ਮੈਂ ਕਾਲ ਕੀਤੀ ਆ, ਨਹੀਂ, ਮੈਂ ਜਦੋਂ ਕਾਲ ਕੀਤੀ ਆ, ਮੇਰੀ ਕਾਲ ਤੇ ਤਕਰੀਬਨ ਅੱਠ ਮਿੰਟ ਬਾਅਦ ਆ ਗਈ ਐਂਬੂਲੈਂਸ।
ਹੂੰ ਪਰ ਅ, ਤੁਸੀਂ ਜੋ ਕਾਲ ਕੀਤੀ ਅੱਠ ਮਿੰਟ ਪਹਿਲਾਂ ਜਿਹੜੀ ਆ ਉਹ ਅ, ਜੇ ਐਂਬੂਲੈਂਸ ਜੇ ਇੱਥੇ ਪਹੁੰਚ ਚੁੱਕੀ ਹੈ, ਪਰ ਜੇ ਅ, ਇੱਥੇ ਜੇ ਆਪਾਂ ਗੱਲ ਕਰੀਏ, ਜਦੋਂ ਐਕਸੀਡੈਂਟ ਹੋਇਆ ਵਾ ਤੇ ਮਰੀਜ਼ ਜਿਹੜਾ ਵਾ ਉਹ ਕਾਫੀ ਤੜਫਦਾ ਰਿਹਾ, ਕੀ ਕਹੋਗੇ?
ਜਦੋਂ ਮੈਂ ਕਾਲ ਕੀਤੀ ਆ, ਮੇਰੀ ਕਾਲ ਕਰਨ ਤੋਂ ਬਾਅਦ ਐਂਬੂਲੈਂਸ ਸਾਹਮਣੇ ਖੜੀ ਆ, ਆ ਗਈ ਆ, ਪਰ ਇਹਨਾਂ ਨੇ ਪ੍ਰਾਈਵੇਟ
ਹੂੰ
ਠੀਕ ਆ, ਠੀਕ ਆ ਭਾਈ।
ਇੰਤਜ਼ਾਮ ਕਰਕੇ ਵਹੀਕਲ ਦਾ ਹਸਪਤਾਲ ਬੰਦੇ ਨੂੰ ਪਹੁੰਚਾ ਦਿੱਤਾ।
ਪਰ ਤੁਹਾਨੂੰ ਲੱਗ ਪਰ ਤੁਹਾਨੂੰ ਲੱਗਦਾ ਕਿ ਐਂਬੂਲੈਂਸ ਜਿਹੜੀ ਆ ਆਉਣ ਨੂੰ ਦੇਰੀ ਹੋਈ?
ਤੇਰੀ ਤਾਂ ਆਪਾਂ ਕਹਿ ਸਕਦੇ ਜੋ ਕਿਤੇ ਪੰਜ ਤੋਂ ਅੱਠ ਮਿੰਟ, ਦਸ ਮਿੰਟ ਲੱਗਦੀ ਆ ਕਿਸੇ ਵੀ ਵਹੀਕਲ ਨੂੰ ਆਉਣ ਤੋਂ, ਕਿਤੇ ਹੋਰ ਕਾਲ ਤੇ ਹੋਏਗੀ ਜਾਂ ਕਿਤੇ ਟ੍ਰੈਫਿਕ 'ਚ ਹੋਏਗੀ, ਇੰਨਾ ਟਾਈਮ
ਹੂੰ ਨਹੀਂ, ਪਰ ਪੰਜ ਅੱਠ ਮਿੰਟ ਨਹੀਂ, ਘੱਟੋ ਘੱਟ ਨਹੀਂ ਤੇ ਅੱਧਾ ਘੰਟਾ ਹੋ ਗਿਆ ਸੀ ਜਿਹੜਾ ਮਰੀਜ਼ ਇੱਥੇ।
ਨਹੀਂ। ਮੈਨੂੰ ਆਏ ਨੂੰ ਤਾਂ ਮੈਨੂੰ ਦਸ ਮਿੰਟ ਹੋਏ ਆ, ਮੈਨੂੰ ਆਏ ਨੂੰ ਦਸ ਮਿੰਟ ਹੋਏ ਆ।
ਹਾਂ,
ਦਸਾਂ ਮਿੰਟਾਂ 'ਚ ਮੈਂ ਆਣ ਕੇ ਐਡਰੈਸ ਪੁੱਛਿਆ, ਕੀ ਕੀਤਾ, ਮੈਂ ਕਾਲ ਕੀਤੀ ਆ, ਮੇਰੇ ਕੋਲ ਐਂਬੂਲੈਂਸ ਇੱਕ ਸੌ ਅੱਠ ਆਈ ਹੈ।
ਹੂੰ ਜਿਹੜੀ ਐਂਬੂਲੈਂਸ ਇੱਥੇ ਪਹੁੰਚੀ ਹੈ, ਕੀ ਕਹੋਗੇ?
ਮੈਂ ਤੇ ਹੁਣੇ ਮੈਨੂੰ ਆਰਡਰ ਮਿਲਿਆ, ਮੈਂ ਹੁਣ ਆਇਆ, ਮੈਨੂੰ ਪਤਾ ਲੱਗਾ ਹੁਣ ਐਸਐਮਓ ਸਾਹਿਬ।
ਹਾਂ, ਕਿਉਂਕਿ ਇੱਕ ਸੌ ਅੱਠ ਨੰਬਰ ਤੇ ਕਾਫੀ ਜਿਹੜੀਆਂ ਕੋਲਾਂ
ਇਹ ਇੱਕ ਸੌ ਅੱਠ ਨਹੀਂ ਹੈ, ਇਹ ਕਿਹੜੀ ਸਿਵਲ ਹਸਪਤਾਲ ਦੀ ਹੈ।
ਇਹ ਸਿਵਲ ਹਸਪਤਾਲ ਦੀ ਗੱਡੀ ਆ।
ਹਾਂ ਸਿਵਲ ਨੇ ਭੇਜੀ ਆ, ਕਿਉਂਕਿ ਉਹ ਵੀ ਅਹ, ਜੇ ਆਪਾਂ ਇੱਕ ਸੌ ਅੱਠ ਦੀ ਗੱਲ ਕਰੀਏ, ਇੱਥੋਂ ਕਾਫੀ ਜਾਣੇ ਆ ਉਹ ਕਾਲ ਕਰ ਰਹੇ ਸੀਗੇ, ਫਿਰ ਵੀ ਐਂਬੂਲੈਂਸ ਇੱਥੇ ਨਹੀਂ ਮਰੀ, ਅਹ, ਇੱਥੇ ਨਹੀਂ ਪਹੁੰਚੀ, ਕੀ ਕਹੋਗੇ?
ਸਿਵਲ ਨੇ ਭੇਜੀ ਹੈ ਜੀ ਹੁਣ।
ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਐਸਐਮਓ ਦਾ ਮੈਨੂੰ ਹੁਣ ਕਾਲ ਗਈ ਹੈ, ਮੈਂ ਆ ਗਿਆ।
ਹਾਂ।
ਇਹ ਕਿ ਇੱਕ ਸੌ ਅੱਠ ਨਹੀਂ, ਸਿਵਲ ਹਸਪਤਾਲ ਦੀ।